ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਫਤਿਹਗੜ੍ਹ ਛੰਨਾ ਪਿੰਡ ਤੁਹਾਨੂੰ ਲੈ ਕੇ ਚੱਲਦੇ ਆਂਗੇ। ਉੱਥੇ ਗੁੱਡੀ ਫੂਕੀ ਸੀਗੀ ਤੇ ਰੱਬ ਫੇਰ ਪਤਾ ਨਹੀਂ ਕਾਹਤੋਂ ਨਹੀਂ ਮੀਂਹ ਪਾ ਰਿਹਾ, ਕੀ ਚੱਕਰ ਹੈਗਾ, ਕਾਹਤੋਂ ਨਹੀਂ ਸੁਣ ਰਿਹਾ ਹੈਗਾ ਲੋਕਾਂ ਦੀ। ਤੇ ਤੁਹਾਨੂੰ ਦਿਖਾਉਂਦੇ ਆ ਵੀ ਪਿੰਡ ਦੇ ਵਿੱਚ ਕਿਵੇਂ ਗੁੱਡੀ ਫੂਕੀ ਆ, ਕਿਵੇਂ ਮਾਈਆਂ ਵੱਲੋਂ ਅ, ਰੋਣਾ ਪਿੱਟਣਾ ਕਰਕੇ ਉਹਨੂੰ ਕਿਵੇਂ ਜਿੱਦਾਂ ਬੰਦਾ ਨਹੀਂ ਮਰਦਾ ਹੁੰਦਾ ਬੰਦਾ, ਤੇ ਸਾਰਾ ਕੁਝ ਉਦਾਂ ਹੀ ਕੀਤਾ। ਤੁਸੀਂ ਦੇਖੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੰਗਾ, ਆਜੋ ਫਿਰ ਚੱਲਦੇ ਆਂਗੇ ਆਪਾਂ।
ਹੱਸੋ ਨਾ।
ਓਏ ਆ ਗੁੱਡੀ ਦੇ
ਪਰੇ ਹੋ ਜਾੜੀ।
ਪੈਰਾਂ
ਇਹਨੂੰ ਆਈ ਰੱਖ ਲਾਂਗੇ, ਕਿਹੜਾ ਉਹ ਕਰਾਂਗੇ।
ਪਿਛਲੇ ਸਮਿਆਂ ਦੇ ਵਿੱਚ ਆਪਣੇ ਅੰਨ੍ਹੇਵਾਹ ਦਰਖ- ਦਰਖਤਾਂ ਦੀ ਕਟਾਈ ਹੋ ਰਹੀ ਹੈ। ਮੰਨ ਲਓ ਜੰਗਲ ਖਤਮ ਹੋ ਰਹੇ ਨੇ, ਰੋਡਾਂ ਤੋਂ ਉੱਪਰ ਸੜਕ ਦਰਖਤ ਕੱਟੇ ਜਾ ਰਹੇ ਨੇ, ਖੇਤਾਂ ਦੇ ਵਿੱਚੋਂ ਦਰਖਤ ਕੱਟੇ ਜਾ ਰਹੇ ਨੇ। ਤਾਂ ਕਰਕੇ ਸਾਰਿਆਂ ਨੂੰ ਅਪੀਲ ਆ ਵੀ ਘੱਟ ਤੋਂ ਘੱਟ ਆਪਣੀਆਂ ਮੋਟਰਾਂ ਦੇ ਉੱਪਰ, ਖੇਤਾਂ ਦੇ ਵਿੱਚ ਜਿੱਥੇ ਕੋਈ ਵੀ ਜਗ੍ਹਾ ਬਣਦੀ ਹੈ ਨਾ, ਮਿਲਦੀ ਹੈ ਆਪਾਂ ਨੂੰ, ਉੱਥੇ ਇੱਕ ਇੱਕ ਦੋ ਦੋ ਦਰਖਤ ਜ਼ਰੂਰ ਲਾਏ ਜਾਣ, ਤਾਂ ਜੋ ਇਹ ਜਿਹੜਾ ਇੰਨਾ ਟੈਂਪਰੇਚਰ ਆਪਣਾ ਹਾਈ ਹੋ ਰਿਹਾ, ਉਸ 'ਤੇ ਕੁਛ ਨਾ ਕੁਛ ਟੈਂਪਰੇਚਰ ਨੂੰ ਘੱਟ ਪਾਉ ਕਰਨ ਲਈ ਆਪਾਂ ਇਹ ਉਪਰਾਲਾ ਕੋਸ਼ਿਸ਼ ਕਰ ਸਕੀਏ।